ਨਵਾਂ ਸਾਲ ਸ਼ੁਰੂ ਹੋਣ 'ਚ ਹੁਣ ਕੁਝ ਹੀ ਸਮਾਂ ਰਹਿ ਗਿਆ ਤੇ ਇਸ ਦੇ ਮੱਦੇਨਜ਼ਰ ਜੇਕਰ ਅਸੀਂ ਸੁਰੱਖਿਆ ਪੱਖੋਂ ਦੇਖੀਏ ਤਾਂ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇੰਟਰਸਟੇਟ ਨਾਕੇ ਜਿਹੜੇ ਨੇ ਉਹਨਾਂ ਤੇ ਮੁਸਤੈਦੀ ਵਧਾ ਦਿੱਤੀ ਗਈ ਹੈ, ਕਿਉਂਕਿ ਨਵੇਂ ਸਾਲ ਦੇ ਮੌਕੇ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਹੁੱਲੜਬਾਜ਼ੀ ਕਿਤੇ ਨਾ ਕਿਤੇ ਦੇਖਣ ਨੂੰ ਮਿਲਦੀ ਹੈ ਤੇ ਜਸ਼ਨ ਮਨਾਏ ਜਾਂਦੇ ਨੇ, ਜਿਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਇਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਵੱਲੋਂ, ਪਠਾਨਕੋਟ ਪੁਲਿਸ ਦੇ ਵੱਲੋਂ ਜਿਹੜਾ ਹੈ ਖਾਸ ਕਰਕੇ ਇੰਟਰਸਟੇਟ ਨਾਕੇ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ ਤੇ ਸੁਰੱਖਿਆ ਪੱਖੋਂ ਜਿਹੜੇ ਸੁਰੱਖਿਆ ਕਰਮਚਾਰੀ ਨੇ ਉਹਨਾਂ ਨੂੰ ਹਥਿਆਰਬੰਦ ਤਾਇਨਾਤ ਕੀਤਾ ਗਿਆ ਤਾਂ ਕਿ ਕੋਈ ਵੀ ਘਟਨਾ ਜਿਹੜੀ ਹੈ ਅਣਸੁਖਾਵੀਂ ਉਹ ਨਾ ਵਾਪਰ ਸਕੇ। ਤੇ ਇਸੇ ਅ, ਕੜੀ ਦੇ ਤਹਿਤ ਜਿਹੜੇ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ ਤੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ ਇੰਟਰਸਟੇਟ ਨਾਕੇ ਜਿਹੜੇ ਨੇ ਉਹ ਲਗਾਏ ਗਏ ਨੇ ਤੇ ਸੁਰੱਖਿਆ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਅ, ਜਿਹੜੀ ਪਠਾਨਕੋਟ ਪੁਲਿਸ ਹੈ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੁਰੱਖਿਆ ਤੇ ਜਿਹੜੀ ਹੈ ਤੈਨਾਤ ਇਸ ਵਕਤ ਨਜ਼ਰ ਆ ਰਹੀ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਡਰਿੰਕ ਐਂਡ ਡਰਾਈਵ ਨੂੰ ਜਿਹੜਾ ਹੈ ਅ, ਉਸ ਨੂੰ ਸਪੋਰਟ ਨਾ ਕਰਦੇ ਹੋਏ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਸਮੇਂ ਦੀ ਵੱਡੀ ਅ, ਜਿਹੜੀ ਉਹਨਾਂ ਦੀ ਕੋਸ਼ਿਸ਼ ਰਹੇਗੀ ਕਿ ਡਰਿੰਕ ਐਂਡ ਡਰਾਈਵ ਰੂਲ ਨੂੰ ਜਿਹੜਾ ਹੈ ਉਹ ਫੋਲੋ ਕੀਤਾ ਜਾ ਸਕੇ ਤਾਂ ਕਿ ਕੋਈ ਵੀ ਸ਼ਰਾਬ ਪੀ ਕੇ ਨਸ਼ੇ ਦੀ ਹਾਲਤ ਦੇ ਵਿੱਚ ਗੱਡੀ ਨਾ ਚਲਾ ਸਕੇ ਤੇ ਕਿਸੇ ਵੀ ਤਰ੍ਹਾਂ ਦੀ ਅ, ਰੋਡ ਦੁਰਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਤੇ ਇਸੇ ਕੜੀ ਦੇ ਤਹਿਤ ਜਿਹੜੇ ਨੇ ਲੋਕਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਬੜੇ ਹੀ ਸੁਖਾਲੇ ਤਰੀਕੇ ਦੇ ਨਾਲ ਜਿਹੜਾ ਹੈ ਨਵਾਂ ਸਾਲ ਮਨਾਇਆ ਜਾਵੇ ਤੇ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੈ ਵਾਪਰਨ ਤੋਂ ਰੋਕਿਆ ਜਾ ਸਕੇ।
ਦੇਖੋ, ਅ, ਅੱਜ ਦੀ ਜਿਹੜੀ ਅ, ਸ਼ਾਮ ਹੈਗੀ ਆ ਉਹ ਨਿਊ ਇਅਰ ਕਰਕੇ ਖਾਸ ਤੇ ਇੰਪੋਰਟੈਂਟ ਹੋ ਜਾਂਦੀ ਆ, ਸਪੈਸ਼ਲੀ ਫਾਰ ਪਠਾਨਕੋਟ। ਅ, ਅਮੂਮਨ ਅਸੀਂ ਅ, ਹਰ ਰੋਜ਼ ਦੀ ਤਿਆਰੀ ਕਰਦੇ ਆ, ਪਠਾਨਕੋਟ ਦੇ ਵਿੱਚ ਐਕਸਰਸਾਈਜ਼ ਕਰਦੇ ਆ ਕਿ ਸੁਰੱਖਿਆ ਪੱਖੋਂ ਜਿਹੜਾ ਪਠਾਨਕੋਟ ਨੂੰ ਕਾਫੀ ਮਜ਼ਬੂਤ ਬਣਾਇਆ ਜਾਵੇ, ਪਰ ਕਿਉਂਕਿ ਅੱਜ ਨਿਊ ਇਅਰ ਹੈ ਇਸ ਕਰਕੇ ਅਸੀਂ ਖਾਸ ਤਿਆਰੀ ਜਿਹੜੀ ਹੈਗੀ ਆ ਉਹ ਪਠਾਨਕੋਟ city, around city and border area ਦੇ ਵਿੱਚ ਕੀਤੀ ਆ। ਅ, ਸਾਡੇ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਹੈਗੀ ਆ ਉਹ ਕਾਫੀ ਮਜ਼ਬੂਤ ਆ ਔਰ ਸਾਡੀਆਂ ਉੱਥੇ ਫੋਰਸਿਸ ਜਿਹੜੀਆਂ ਹਥਿਆਰਬੰਦ ਫੋਰਸਿਸ ਆ ਉਹ ਤਾਇਨਾਤ ਸਪੈਸ਼ਲੀ ਅੱਜ ਦੀ ਰਾਤ ਕੀਤੀਆਂ ਹੋਈਆਂ, ਅਦਰਵਾਈਜ਼ ਵੀ ਸਾਡੀਆਂ ਜਿਹੜੀ ਤਾਇਨਾਤੀ ਉੱਥੇ ਭਾਰੀ ਸੰਖਿਆ ਵਿੱਚ ਤਾਇਨਾਤੀ ਰਹਿੰਦੀ ਹੈ। ਔਰ ਇਸ ਤੋਂ ਇਲਾਵਾ ਨਿਊ ਇਅਰ ਈਵ ਹੋਣ ਕਰਕੇ ਅ, ਪਠਾਨਕੋਟ ਜਿਹੜੀ ਹੈਗੀ ਆ ਉਹ ਉਹ ਸਿਟੀ ਐਂਡ ਅਰਾਊਂਡ ਸਿਟੀ ਦੇ ਵਿੱਚ ਨੀਅਰਲੀ ਅਸੀਂ ਜਿਹੜੇ ਹੈਗੇ ਆ ਪੰਜ ਸੌ ਦੇ ਕਰੀਬ ਜਿਹੜੇ ਹੈਗੇ ਆ ਜਵਾਨ ਜਿਹੜੇ ਆ ਉਹ ਹਥਿਆਰਬੰਦ ਤਾਇਨਾਤ ਕੀਤੇ ਆ। ਔਰ ਇਹਨੇ ਇਸ ਰਾਤ ਨੂੰ ਅ, ਅਮੂਮਨ ਦੇਖਣ ਦੇ ਵਿੱਚ ਆਇਆ ਕਿ ਲੋਕ ਪਾਰਟੀਆਂ ਤੇ ਜਾਂਦੇ ਆ, ਪਾਰਟੀਆਂ ਤੋਂ ਬਾਅਦ ਸ਼ਰਾਬ ਦਾ ਸੇਵਨ ਕਰਕੇ ਔਰ ਹੱਲਾ ਗੁੱਲਾ ਵੀ ਹੁੰਦਾ ਤੇ ਐਕਸੀਡੈਂਟ ਵੀ ਹੁੰਦੇ ਆ। ਉਸ ਗੱਲ ਨਾਲ ਨਜਿੱਠਣ ਲਈ ਅਸੀਂ ਆਪਣੀਆਂ ਸਪੈਸ਼ਲ ਜਿਹੜੀਆਂ ਐਲਕੋਮੀਟਰਸ ਦੇ ਨਾਲ ਅ, ਪੰਜ ਟੀਮਸ ਫਾਰਮ ਕੀਤੀਆਂ, ਜਿਹੜੀਆਂ ਕਿ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿਹੜੇ ਹੂਲੀਗਨਿਜ਼ਮ ਹੈਗਾ, ਜਿਹੜਾ ਹੁੱਲੜਬਾਜ਼ੀ ਆ, ਉਹਨੂੰ ਕੰਟਰੋਲ ਕਰਨ ਦੇ ਵਿੱਚ ਉਹ ਅ, ਅ, ਸਕਸ਼ਮ ਰਹਿਣਗੀਆਂ ਔਰ ਉੱਥੇ ਜਿਹੜੀ ਉਹਨਾਂ ਦੀ ਚਲਾਨਿੰਗ ਵੀ ਕੀਤੀ ਜਾਏਗੀ ਜੇ ਅਲਕੋਹਲ ਜਿਹੜੀ ਹੈਗੀ ਆ ਆਊਟ ਆਫ ਲਿਮਿਟ ਪੀਤੀ ਪਾਈ ਗਈ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਸਪੈਸ਼ਲਾਈਜ਼ਡ ਆਰਮਡ ਯੂਨਿਟਸ ਹੈਗੀਆਂ ਆ, ਉਹ ਅਸੀਂ ਅ, ਅ, ਔਖੇ ਸਮੇਂ ਨੂੰ ਨਜਿੱਠਣ ਵਾਸਤੇ ਜਿਹੜੀਆਂ ਹੈਗੀਆਂ ਉਹ ਹਰ ਵੇਲੇ ਤਿਆਰ ਰੱਖਦੇ ਆ। ਅ, ਉਹਨਾਂ ਬਾਰੇ ਮੈਂ ਐਕਸਪੋਜ਼ ਤਾਂ ਨਹੀਂ ਕਰ ਸਕਦਾ, ਬਟ ਉਹ ਸਾਡੀਆਂ ਜਿਹੜੀਆਂ ਹੈਗੀਆਂ ਤਿੰਨ ਟੀਮਾਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਸਾਡੀਆਂ ਸਟ੍ਰੈਟਜਿਕ ਲੋਕੇਸ਼ਨ ਦੇ ਉੱਤੇ ਜਿਹੜੀਆਂ ਹੈਗੀਆਂ ਆ, ਉਹ ਅ, ਭਾਰੀ ਸੁਰੱਖਿਆ ਬਲ ਦੇ ਨਾਲ ਉਹ ਤੈਨਾਤ ਕੀਤੀਆਂ ਗਈਆਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।